ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫੇਰ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਤੇ ਇਸ ਟਾਈਮ ਬਾਈ ਜੀ ਪੈਰਾ ਫੋਰਸ ਮਿਲਟਰੀ ਕਹਿ ਲਓ ਇੱਕ ਬੜੀ ਦੁਰਘਟਨਾ ਹੋ ਰਹੀਆਂ ਨੇਗੀਆਂ ਕਾਫੀ ਜਗ੍ਹਾ ਤੇ। ਜਿਹੜੇ ਬਿਨਾਂ ਪਰਮਿਟ ਤੋਂ ਆਏ ਹੋਏ ਨੇ ਉਹ ਬੜੇ ਖੌਫ ਦੇ ਵਿੱਚ ਨੇਗੇ, ਜਾਂ ਕਹਿ ਲਓ ਬਾਰਡਰ ਕ੍ਰਾਸ ਕਰਕੇ ਆਏ ਨੇ, ਕਿੱਦਾਂ ਵੀ ਦੋ ਨੰਬਰ ਨਾਲ ਟੱਪ ਕੇ ਆਏ ਨੇ, ਤੇ ਉਹ ਬੜੇ ਖੌਫ ਵਿੱਚ ਨੇ। ਤੇ ਕੱਲ ਗਿਆਰਾਂ ਤਰੀਕ ਦੀ ਦੁਰਘਟਨਾ ਹੋਈ ਆ ਯੂ ਐਸ ਏ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ। ਦੁਰਘਟਨਾ ਕਹਿ ਲਓ ਜਾਂ ਮੁਸੀਬਤ ਕਹਿ ਲਓ ਲੋਕਾਂ ਲਈ, ਤੇ ਕਈਆਂ ਲਈ ਖੁਸ਼ਖਬਰੀ ਆ। ਤੁਹਾਨੂੰ ਦੱਸਿਆ ਸੀ ਕਿ ਬਿਊਟੀਫੁਲ ਨਾਮ ਦਾ ਇੱਕ ਜੋ ਕਾਨੂੰਨ ਲਾਗੂ ਕੀਤਾ ਗਾ, ਹੁਣ ਕਈਆਂ ਲਈ ਬਿਊਟੀਫੁਲ ਆ ਤੇ ਕਈਆਂ ਲਈ ਉਹ ਬੈਡ ਆ। ਤੇ ਉਹ ਬਿਊਟੀਫੁਲ ਨਾਂ ਦਾ ਕਾਨੂੰਨ ਲਾਗੂ ਕਰਤਾ, ਜਿਹਦੇ ਪਿੱਛੇ ਕੀ ਹੋਇਆ, ਕੱਲ ਕੈਲੀਫੋਰਨੀਆ ਦੇ ਜਿਹੜੇ ਖੇਤੀਬਾੜੀ ਸੀ, ਲਾ ਲਓ ਖੇਤੀਬਾੜੀ ਵਿੱਚ ਕੰਮ ਕਰਦੇ ਨੇ ਖੇਤਰਾਂ ਵਿੱਚ ਜਿੱਥੇ ਭੰਗ ਦੀ ਖੇਤੀ ਹੁੰਦੀ ਆ, ਉੱਥੇ ਬਹੁਤ ਵੱਡੇ ਪੱਧਰ ਤੇ ਛਾਪੇਮਾਰੀ ਹੋਈ ਆ। ਹੁਣ ਹਰ ਰੋਜ਼ ਜਦੋਂ ਦਾ ਕਾਨੂੰਨ, ਪਹਿਲਾਂ ਛਾਪੇਮਾਰੀ ਹੁੰਦੀ ਸੀ ਹਰ ਰੋਜ਼, ਪਰ ਜਦੋਂ ਦਾ ਬਿਊਟੀਫੁਲ ਨਾਂ ਦਾ ਕਾਨੂੰਨ ਲੈ ਕੇ ਆਏ ਨੇ ਬਾਈ ਜੀ, ਉਹ ਜਿਹੜਾ ਬਿਊਟੀਫੁਲ ਨਾਂ ਦਾ ਕਾਨੂੰਨ ਆਗਾ, ਉਸ ਤੋਂ ਬਾਅਦ ਹਰ ਰੋਜ਼ ਇੰਨੀ ਛਾਪੇਮਾਰੀ ਵੱਧ ਗਈ, ਬਹੁਤ ਵੱਡੇ ਪੱਧਰ ਤੇ ਛਾਪੇਮਾਰੀ ਹੋਣ ਲੱਗ ਪਈ। ਤੇ ਹੁਣ ਛਾਪੇਮਾਰੀ ਇਸ ਤਰ੍ਹਾਂ ਬਾਈ ਜੀ, ਇੱਕ ਦਿਨ ਦੇ ਵਿੱਚ ਉਹਨਾਂ ਨੇ ਸੱਤ ਹਜ਼ਾਰ ਬੰਦੇ ਨੂੰ ਰਿਪੋਰਟ ਕਰਨਾ ਹੀ ਕਰਨਾ। ਉਹ ਕਹਿੰਦੇ ਟਰੰਪ ਨੇ ਕਾਨੂੰਨ ਪਾਸ ਕਰਤਾ, ਤੁਸੀਂ ਜਿੱਥੋਂ ਮਰਜ਼ੀ ਫੜੋ, ਜਿਹੜੇ ਬਿਨਾਂ ਬਿਨਾਂ ਪਰਮਿਟ ਤੋਂ ਰਹਿ ਰਹੇ ਨੇ, ਜਿਨ੍ਹਾਂ ਦੇ ਪਰਮਿਟ ਖਤਮ ਹੋ ਗਏ ਜਾਂ ਬਾਰਡਰ ਕ੍ਰਾਸ ਕਰਕੇ ਆਏ ਨੇ, ਕਹਿ ਲਓ ਦੋ ਨੰਬਰ 'ਚ ਨੇ, ਉਹਨਾਂ ਨੂੰ ਜਿੱਥੋਂ ਮਰਜ਼ੀ ਫੜ ਕੇ ਲੈ ਕੇ ਆਓ ਤੁਸੀਂ। ਸੱਤ ਹਜ਼ਾਰ ਤੋਂ ਪਲੱਸ ਬੰਦਾ ਰੋਜ਼ ਫੜਨਾਗਾ। ਤੇ ਜਦੋਂ ਹੁਣ ਉਹਨਾਂ ਨੂੰ ਪਤਾ ਸੀ ਸਭ ਤੋਂ ਵੱਧ ਬਾਈ ਜੀ ਦੋ ਨੰਬਰ ਦੇ ਵਿੱਚ ਖੇਤੀਬਾੜੀ ਵਿੱਚ ਹੀ ਕੰਮ ਕਰਦੇ ਨੇ, ਜਦੋਂ ਉੱਥੇ ਛਾਪੇਮਾਰੀ ਹੋਈ ਤਾਂ ਇੱਕੋ ਹੀ ਖੇਤਾਂ ਦੇ ਵਿੱਚੋਂ ਦੋ ਸੌ ਬੰਦਾ ਉਹ ਫੜ ਲਿਆ। ਮੰਨ ਲਓ ਇੱਕ ਏਰੀਏ ਦੇ ਵਿੱਚੋਂ, ਕਿਉਂ ਇੱਥੇ ਵੱਡੇ ਵੱਡੇ ਕੰਪਨੀਆਂ ਦੇ ਫਾਰਮ ਹੁੰਦੇ ਨੇ, ਇੱਕੀ ਭੰਗ ਦੇ ਫਾਰਮ ਵਿੱਚੋਂ ਉਹ ਬੰਦੇ ਫੜ ਲਏ, ਦੋ ਸੌ ਬੰਦੇ ਫੜੇ ਗਏ ਨੇ ਉੱਥੋਂ ਜਿਹੜੇ ਬਿਨਾਂ ਵਰਕ ਪਰਮਿਟ ਤੋਂ ਦੋ ਨੰਬਰ 'ਚ ਆਏ ਸੀ ਜਾਂ ਬਾਰਡਰ ਕ੍ਰਾਸ ਕਿੱਦਾਂ ਵੀ ਕਹਿ ਲਓ, ਉਹਨਾਂ ਨੂੰ ਫੜ ਲਿੱਤਾ। ਦੋ ਸੌ ਬੰਦਿਆਂ ਵਿੱਚੋਂ ਦਸ ਜਵਾਕ ਇਹੋ ਜਿਹੇ ਨੇ ਜਿਹੜੇ ਅਠਾਰਾਂ ਸਾਲ ਤੋਂ ਵੀ ਉਮਰ ਘੱਟ ਆ, ਨਾਬਾਲਿਗ ਨੇਗੇ, ਤੇ ਹੁਣ ਸਾਰੇ ਹਿਰਾਸਤ ਵਿੱਚ ਲੈ ਲਏ। ਤੇ ਉੱਥੇ ਜਦੋਂ ਹੁਣ ਛਾਪੇਮਾਰੀ ਹੋਈ ਤਾਂ ਉੱਥੇ ਅਥਰੂ ਗੈਸ ਦੇ ਜਿਹੜੇ ਕਹਿ ਲਓ ਗੋਲੇ ਹੁੰਦੇ ਨੇ ਉਹ ਡੇਗੇ ਗਏ। ਕਾਫੀ ਦੇ ਕਹਿ ਰਹੇ ਨੇਗੇ ਕਿ ਜੋ ਪਲਾਸਟਿਕ ਵਾਲੀ ਬੁਲਟ ਹੁੰਦੀ ਆ ਉਹ ਵੀ ਵੱਜੀ ਆ, ਕਾਫੀ ਜ਼ਖਮੀ ਹੋਏ ਨੇਗੇ, ਕਿਉਂਕਿ ਉੱਥੇ ਮਿਲਟਰੀ ਨੇ ਬਹੁਤ ਵੱਡੇ ਪੱਧਰ ਤੇ ਛਾਪਾ ਮਾਰਿਆ। ਹੁਣ ਮਿਲਟਰੀ ਕੋਲੇ ਕੰਟਰੋਲ ਆ, ਨਾਲ ਪੁਲਿਸ ਵੀ ਆ, ਤੇ ਉਹਨਾਂ ਨੇ ਦੋ ਸੌ ਬੰਦਾ ਚੱਕ ਲਿਆ। ਹੁਣ ਇਹਦੇ ਉੱਤੇ ਰੋਸ ਬਹੁਤ ਆ ਵੀ ਇੱਕੀ ਖੇਤਰ ਦੇ ਵਿੱਚੋਂ ਦੋ ਸੌ ਚੱਕ ਲਿਆ, ਹਾਲੇ ਹੋਰ ਵੀ ਖੇਤਰਾਂ 'ਚ ਮਾਰਨੇ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਕਿਹੜੀ ਸਾਈਡ ਸਭ ਤੋਂ ਵੱਧ ਨੇ, ਵੀ ਘਰਾਂ 'ਚ ਤਾਂ ਬਾਅਦ 'ਚ ਵੀ ਮਾਰ ਲਾਂਗੇ, ਪਹਿਲਾਂ ਵੱਡੇ ਪੱਧਰ ਤੇ ਸਾਫ਼ ਕਰੀਏ।
ਛੋਟੇ ਪੱਧਰ ਵਾਲੇ ਬਾਅਦ ਚ ਕਰ ਲਾਂਗੇ। ਤੇ ਹੁਣ ਤੁਸੀਂ ਇਹ ਦੇਖੋ ਵੀ ਇੱਕ ਖੇਤ 'ਚ ਛਾਪਾ ਮਾਰਨ ਤੇ ਉਹਨਾਂ ਨੂੰ ਦੋ ਸੌ ਬੰਦੇ ਉਹ ਮਿਲ ਗਏ ਜਿਨ੍ਹਾਂ ਕੋਲੇ ਪਰਮਿਟ ਨਹੀਂ ਸੀ। ਹੁਣ ਜਿਹੜੇ ਬਾਹਰੋਂ ਆ ਕੇ ਰਹੇ ਨੇ ਬਈ ਰਹਿ ਰਹੇ ਨੇ, ਉਹਨਾਂ ਦੇ ਵਿੱਚ ਇੱਕ ਬਾਹਲਾ ਵੱਡਾ ਡਰ ਦਾ ਮਾਹੌਲ ਬਣ ਗਿਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਅੱਜ ਨਹੀਂ ਤਾਂ ਕੱਲ੍ਹ ਨੂੰ ਚੱਕੀ ਜਾਵਾਂਗੇ, ਘਰ ਦੇ ਵਿੱਚ ਲੁੱਕ ਕੇ ਤਾਂ ਬੈਠ ਨਹੀਂ ਸਕਦੇ, ਇੱਥੋਂ ਖਰਚਾ। ਇਹ ਕੋਈ ਇੰਡੀਆ ਵਰਗੇ ਦੇਸ਼ ਤਾਂ ਹੈ ਨਹੀਂ ਬਈ, ਜਿਹੜੀਆਂ ਆਪਣੇ ਵਾਲੀਆਂ ਕੰਟਰੀਆਂ ਨੇ, ਏਸ਼ੀਆ ਕੰਟਰੀਆਂ, ਕਿ ਭਾਈ ਜੇ ਨਾ ਕੰਮ ਕਰੂ, ਖੇਤੀਬਾੜੀ ਹੁੰਦੀ ਆ, ਢੋਲਾ 'ਚ ਛੇ ਮਹੀਨਿਆਂ ਦੀ ਕਣਕ ਹੈਗੀ ਆ ਤਾਂ ਵੀ ਰੋਟੀ ਖਾਣ ਨੂੰ ਮਿਲ ਜੂ। ਇੱਥੇ ਤਾਂ ਉਹ ਕੰਮ ਆ ਕਿ ਜੇ ਤੁਸੀਂ ਰੋਜ਼ ਕੰਮ ਕਰੋਗੇ ਤਾਂ ਰੋਟੀ ਮਿਲੂਗੀ, ਕਿ ਉਹ ਖਰਚੇ ਬਾਹਲੇ ਨੇ, ਮਹਿੰਗਾਈ ਵੱਧ ਆ, ਘਰਾਂ ਦੇ ਕਿਰਾਏ ਵੀ ਦੇਣੇ ਹੁੰਦੇ ਨੇ। ਤੇ ਹੁਣ ਜਦੋਂ ਬੰਦਾ ਕੰਮ ਕਰਨ ਜਾਊਗਾ ਬਾਈ ਜੀ, ਪਰਮਿਟ ਨਹੀਂ ਹੋਊਗਾ, ਡਾਕੂਮੈਂਟ ਨਹੀਂ ਹੋਣਗੇ, ਤਾਂ ਉਹਨੂੰ ਫਿਰ ਆ ਕੇ ਬਾਈ ਪੁਲਿਸ ਵਾਲੇ ਚੱਕ ਲੈਣਗੇ। ਚੱਕਣ ਤੋਂ ਬਾਅਦ ਸਿੱਧਾ ਨਾ ਪੁੱਛ ਗਿੱਛਾ ਨਾ ਵਕੀਲ ਆ, ਸਿੱਧਾ ਜੇਲ੍ਹ 'ਚ ਠੋਕਣਗੇ। ਜੇਲ੍ਹ 'ਚ ਉਹ ਬੰਦੇ ਨੂੰ ਕਿਸਮਤ ਚੰਗੀ ਹੋਈ ਛੇਤੀ ਆਪਦੇ ਦੇਸ਼ ਵਗ ਜੂਗਾ, ਤੇ ਨਹੀਂ ਜੇਲ੍ਹਾਂ 'ਚ ਰੁਲੀ ਜਾਊਗਾ। ਤੇ ਹੁਣ ਐਡਾ ਵੱਡਾ ਬਾਈ ਜੀ ਜਦੋਂ ਮਨ ਦੇ ਵਿੱਚ ਖੌਫ ਪੈਦਾ ਹੋ ਜੇ ਲੋਕਾਂ ਦੇ, ਫਿਰ ਕੰਮ ਵੀ ਕਿਵੇਂ ਕਰ ਸਕਦੇ ਹੋ? ਜਦੋਂ ਐਡੇ ਵੱਡੇ ਹੁਣ ਛਾਪੇ ਵੱਜਣ ਲੱਗੇ, ਉਸ ਤੋਂ ਬਾਅਦ ਕੈਲੀਫੋਰਨੀਆ ਦੇ ਲੋਕਾਂ ਨੇ ਕਈ ਜਗ੍ਹਾ ਧਰਨੇ ਲਾਏ ਜਿਹੜੇ ਬਾਹਰੋਂ ਆ ਕੇ ਰਹਿੰਦੇ ਨੇ, ਤੇ ਉਹ ਉਹਨਾਂ ਨੇ ਕਹਿਤਾ ਵੀ ਅਸੀਂ ਧਰਨਿਆਂ ਧੁਰਨਿਆਂ ਨਾਲ ਕੋਈ ਨਹੀਂ, ਜਿੰਨੇ ਧਰਨੇ ਲਾਉਂਗੇ ਉਦੋਂ ਵੱਧ ਚੱਕਾਂਗੇ ਤੇ ਨਾਲ ਧਰਨੇ ਵਾਲਿਆਂ ਨੂੰ ਵੀ ਚੱਕਾਂਗੇ। ਉਹ ਕਹਿੰਦੇ ਰੋਸ ਦਿਖਾਉਣ ਦਾ ਕੋਈ ਫਾਇਦਾ ਨਹੀਂ, ਜਿਹੜੇ ਬਿਨਾਂ ਵੀਜ਼ਾ ਤੋਂ ਰਹਿ ਰਹੇ ਨੇ ਇੱਥੇ ਕੋਈ ਕ੍ਰਾਈਮ ਕਰਦੇ ਨੇ, ਵਿੱਚ ਬਹੁਤ ਸਾਰੇ ਬੰਦੇ ਉਹ ਨੇ ਜਿਹੜੇ ਬਿਨਾਂ ਵੀਜ਼ਾ ਤੋਂ ਰਹਿੰਦੇ ਨੇ, ਇੱਥੇ ਗਲਤ ਗਤੀਵਿਧੀਆਂ ਕਰਦੇ ਨੇ, ਜਿਹਦੇ ਕਾਰਨ ਦੇਸ਼ ਨੂੰ ਭੁਗਤਣਾ ਪੈਂਦਾ। ਅਸੀਂ ਦੇਸ਼ ਤੋਂ ਕਹਿੰਦੇ ਉਹ ਸਾਰੇ ਬੰਦਿਆਂ ਨੂੰ ਕੱਢ ਦੇਣਾ ਜਿਹੜੇ ਗਲਤ ਗਤੀਵਿਧੀਆਂ ਕਰਦੇ ਨੇ, ਜਾਂ ਕੁਛ ਕਹਿ ਲਓ ਵੀ ਜਾਂ ਬਿਨਾਂ ਪਰਮਿਟ ਤੋਂ ਰਹਿੰਦੇ ਨੇ ਜਾਂ ਧਰਨਿਆਂ 'ਚ ਸ਼ਾਮਿਲ ਹੁੰਦੇ ਨੇ। ਹੁਣ ਕਹਿੰਦੇ ਖੈਰ ਨਹੀਂ ਹੈਗੀ, ਇਹ ਬਿਊਟੀਫੁਲ ਨਾਮ ਦਾ ਕਾਨੂੰਨ ਆ ਗਿਆ, ਪਰ ਡੇ ਸੱਤ ਹਜ਼ਾਰ ਬੰਦਾ ਕੱਢਣਾ ਹੀ ਕੱਢਣਾ। ਉਹ ਕਹਿੰਦਾ ਵੀ ਇੱਕ ਦੋ ਸਾਲਾਂ 'ਚ ਮੈਂ ਸਾਫ਼ ਕਰ ਦੂੰ ਤੇ ਉਰੇ ਕਹਿੰਦਾ ਉਦੋਂ ਬਾਅਦ ਕੰਮ ਵਾਧੂ ਹੋ ਜਾਊਗਾ ਯੂ ਐਸ ਏ ਦੇ ਵਿੱਚ। ਜਿਹੜੀ ਹੁਣ ਬੇਰੁਜ਼ਗਾਰੀ ਵਧੀ ਪਈ ਆ ਉਹਨੂੰ ਘਟਾਉਣ ਨੂੰ ਫਿਰਦਾ ਅਗਲਾ। ਤੇ ਅੱਗੇ ਬਈ ਨਵਾਂ ਅਪਡੇਟ ਫੇਰ ਅਗਲੀ ਵੀਡੀਓ 'ਚ ਲੈ ਕੇ ਆਉਣੇ ਆ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਬਈ ਜੀ, ਸਤਿ ਸ੍ਰੀ ਅਕਾਲ।